ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅਸੀਂ ਇਹ ਪਹਿਲੇ ਇੱਕ ਵੀਡੀਓ ਵੇਖੀ ਸੀ, ਉਹ ਹਰਮਨ ਬਾਤ ਫਿਲਮ ਵਾਲਿਆਂ ਦੀ, ਜਿਹਦੇ ਚ ਅਸੀਂ ਵੇਖਿਆ ਸੀ ਪਾਥੀਆਂ ਚੋਰ।
ਕਲਾ ਵਿੱਚ ਰੱਖੇ। ਪਾਥੀਆਂ ਚੋਰ।
ਉਸ ਤੋਂ ਬਾਅਦ ਅਸੀਂ ਵੇਖਿਆ ਹਰਮਨ ਨੇ ਆਪਣਾ ਘਰ ਬਦਲ ਲਿਆ।
ਘਰ ਬਦਲ ਲਿਆ।
ਤੇ ਉਹਨਾਂ ਦੇ ਮਤਲਬ ਚੈਨਲ ਦੀ ਇੱਕ ਹੋਰ ਵੀਡੀਓ ਸਾਨੂੰ ਭੇਜੀ ਗਈ ਹੈ ਕਿ ਭੈਣ ਜੀ ਇਹ ਵੇਖੋ, ਬਹੁਤ ਵਧੀਆ ਵੀਡੀਓ ਹੈ। ਤੇ ਚਲੋ ਜੀ ਵੇਖ ਲੈਂਦੇ ਆ ਵੀਡੀਓ ਤੇ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ
ਕਰਨੇ ਆ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਆਈਕਨ ਦਾ ਬਟਨ ਕਰ ਲਓ ਪ੍ਰੈਸ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਐਂਡ ਸ਼ੇਅਰ ਵੀ ਕਰੋ ਆਪਣੇ ਫਰੈਂਡ ਐਂਡ ਫੈਮਿਲੀ ਮੈਂਬਰਸ ਦੇ ਨਾਲ। ਤੇ ਆਓ ਜੀ ਵੇਖ ਲੈਂਦੇ ਆ ਅੱਜ ਦੀ ਵੀਡੀਓ।
ਚਲੋ ਜੀ।
ਲੈ ਪਿੰਡ 'ਚ ਤਾਂ ਪਹੁੰਚ ਗਈ। ਕਹਿੰਦੇ ਤਾਂ ਹੈਗੇ ਸੀ ਵੀ ਇਹੀ ਪਿੰਡ 'ਚ ਮਕਾਨ ਲਿਆ ਉਹਨੇ। ਚੱਲ ਕੋਈ ਨਹੀਂ ਹਰਮਨੇ, ਭੱਜ ਲੈ ਜਿੱਥੇ ਤੱਕ ਤੇਤੋਂ ਭੱਜਿਆ ਜਾਂਦਾ। ਇੰਨਾ ਸੌਖਾ ਨਹੀਂ ਤੇਰਾ ਖਹਿੜਾ ਛੱਡਦੀ ਮੈਂ। ਜਿਵੇਂ ਪਿੰਡ 'ਚ ਪਹੁੰਚ ਗਈ, ਐਂ ਕਰਦੀ ਆ, ਉਹ ਖੜੀ ਆ, ਉਹ ਜਨਾਨੀ ਨੂੰ ਪੁੱਛਦੀ ਆ, ਉਹਨੂੰ ਪਤਾ ਹੋਊਗਾ ਇਹਦੇ ਘਰ ਬਾਰੇ।
ਨਾ ਬਾਹਰ ਲਾ ਕੇ ਤੇ ਆਰਾਮ ਕਰਦੀ ਆ। ਲੈ ਅੱਗ ਲਾਉਣਾ, ਕਾਂਟਾ ਜਿਹਾ ਡਿੱਗ ਪਿਆ ਮੇਰਾ ਤਾਂ।
ਲੈ ਹਾਂ, ਨੀ ਹਰਮਨ,
ਲੈ ਨੀ ਆਹ ਕਿੱਧਰ ਹਾਏ ਨੀ ਤੇਰਾ ਬੇੜਾ ਬੇ ਤੇਰਾ।
ਕੀ ਹੋ ਗਿਆ?
ਕੰਜਰੀਆ, ਮੂੰਹ ਭੰਨਤਾ ਮੇਰੇ ਸੌਕਣੇ, ਤੂੰ ਕਿੱਧਰ ਮਰ ਗਈ ਆ ਗਈ?
ਚਲੋ ਨੀ ਸਾਡਾ।
ਕੱਟ ਕੱਟ ਮਾਰਦੀ ਏ ਪਈ, ਨਹਾ ਧੋ ਵੀ ਲਿਆ ਕਰ।
ਨਹੀਂ ਬਾਹਲੀ ਹੋਣਾ ਕਰਨਾ ਕੀ ਆਈ ਸੀਗੀ, ਆਉਂਦੇ ਨੂੰ ਹੁਣ ਗਰਮੀ ਤਾਂ ਇੰਨੀ ਪੈਂਦੀ ਹੈ, ਫੇਰ ਦੱਸ ਕੀ ਹੋ ਗਿਆ?
ਨਾ ਤੂੰ ਕਿੱਧਰ ਡਗਰ ਮਾਰਦੀ ਫਿਰਦੀ ਐ?
ਹਾਂ ਨਹੀਂ, ਮੈਨੂੰ ਤਾਂ ਪਤਾ ਲੱਗਿਆ ਸੀ ਤੈਂ ਆ ਪਿੰਡ 'ਚ ਘਰ ਲੈ ਲਿਆ ਹੈ, ਉੱਥੋਂ ਆ ਗਈ ਤੂੰ ਦੱਸਿਆ ਵੀ ਨਹੀਂਗਾ।
ਨੀ ਨਾ ਤੁਸੀਂ ਕਿਹੜਾ ਮੇਰਾ ਖਹਿੜਾ ਛੱਡਦੀਆਂ ਜੇ, ਇੰਨੀਆਂ ਮੇਰੀਆਂ ਪੱਕੀਆਂ ਸਹੇਲੀਆਂ ਤੁਸੀਂ ਦੋਵੇਂ। ਹਾਏ ਰੱਬਾ ਵੇ।
ਹੋਰ ਸੁਣਾ ਫਿਰ, ਪੂਰਾ ਜੀ ਲੱਗ ਗਿਆ ਤੇਰਾ?
ਨਾ ਨਹੀਂ, ਮੇਰਾ ਤਾਂ ਜੀ ਲੱਗ ਗਿਆ, ਤੇਰਾ ਨਹੀਂ ਲੱਗਿਆ ਮੈਨੂੰ ਲੱਗਦੀ ਉੱਥੇ, ਹਨਾ?
ਲੈ ਜੇ ਮੇਰਾ ਜੀ ਲੱਗਿਆ ਹੁੰਦਾ ਮੈਂ ਕਾਹਨੂੰ ਆਉਂਦੀ ਤੇਰੇ ਲਵੇ, ਦੱਸ। ਤੈਨੂੰ ਪਤਾ ਤਾਂ ਨਹੀਂ ਮੈਂ ਕਿਵੇਂ ਆਈ ਆ, ਕਿੰਨੀ ਔਖੀ ਹੋ ਗਈ ਆ। ਨਹੀਂ ਕੋਈ ਸਾਧਨ ਵੀ ਨਹੀਂ ਆਉਂਦਾ ਇੱਧਰ ਤਾਂ।
ਤੇ ਆਈ ਕਿਵੇਂ ਆ ਤੂੰ?
ਰੇੜੀ ਜੀ ਵਾਲਾ ਆਉਂਦਾ ਸੀਗਾ, ਉਹਦੇ ਨਾਲ ਬੈਠ ਕੇ ਆਈ ਆਂਗੀ।
ਕੰਜਰ ਕੇ ਰੇੜੀਆਂ ਰੂੜੀਆਂ ਵਾਲਿਆਂ ਤੇ ਨਹੀਂ ਬੈਠੀਦਾ ਹੁੰਦਾ, ਐ ਨਹੀਂ ਪਤਾ ਕਿਹੜੇ ਪਾਸੇ ਨੂੰ ਲੈ ਕੇ ਵੜ ਜਾਣ ਰੇੜੀਆਂ ਵਾਲੇ।
ਨਹੀਂ ਮੈਨੂੰ ਕਿਹੜਾ ਰੇੜੀ ਵਾਲਾ ਲੈ ਕੇ ਜਾਊਗਾ, ਹੌਲੀ ਗੱਲਾਂ ਮਾਰੀ ਜਾਂਦੀ ਆਗੀ। ਹੁਣ ਸਾਰੇ ਤੇਰੇ ਵਰਗੇ ਥੋੜੀ ਹੋ ਗਏ ਵੀ ਹਾਂ ਜਿੱਧਰ ਨੂੰ ਜੀ ਕਰੇ ਚੱਕ ਕੇ ਵਗ ਜਾਏਂਗੀ ਤੂੰ। ਮੈਂ ਭੈਣੇ ਕੋਈ ਨਹੀਂ ਆ ਜਾਂਦੀ ਹੈਗੀ, ਤੇਰੇ ਤਾਂ ਬੰਦੇ ਦਾ ਸੁਭਾਅ ਨਹੀਂ ਹੈਗਾ ਨਾਲੇ।
ਨਹੀਂ ਤੂੰ ਹੁਣ ਫਿਰ ਆ ਹੀ ਗਈ ਹੈ, ਹੈਂ? ਦੱਸ ਕੀ ਕਰੀਏ, ਇਹ ਕਿਹੜਾ ਖਹਿੜਾ ਛੱਡਦੀਆਂ ਮੇਰੀਆਂ ਸੌਕਣਾ।
ਲੈ ਹੈਂ ਕੀ ਕਹਿੰਦੀ ਆ?
ਨਹੀਂ ਪਹਿਲਾਂ ਰਾਣੀ ਨੇ ਵੀ ਲੱਭ ਲਿਆ ਮੈਨੂੰ। ਚੱਲ ਆ ਜਾ ਹੁਣ ਗਾਂ।
ਨਹੀਂ ਮੇਰੀ ਗੱਲ ਸੁਣੋ, ਤਾਂ ਆ ਤਾਂ ਜਾਨੀ ਹੈਗੀ ਆ, ਤੇਰੇ ਲਈ ਬੈਠਣ ਲਈ ਹੋਈ ਆਈ ਹੈਗੀ ਮੈਂ, ਹੋਰ ਦੱਸ ਹੋਈ ਆਗੀ।
ਹੈ। ਤੇ ਕੰਮ ਕਾਰ ਕਿਵੇਂ ਚੱਲਦਾ ਤੇਰਾ ਉਰੇ?
ਲੈ ਨੀ ਕੰਮ ਕਾਰ ਮੇਰਾ ਤਾਂ ਉਦੋਂ ਵੀ ਜ਼ਿਆਦਾ ਵੱਡਾ ਬਿਜ਼ਨਸ ਹੈ। ਆ ਨਾਲ ਦਾ ਬਾਗਲ ਵੀ ਲੈ ਲੈ, ਬੱਕਰੀਆਂ ਦਾ ਬੱਗ ਵੀ ਰੱਖ ਰੱਖਿਆ ਮੈਂ ਤਾਂ ਬਾਗਲ ਛੱਡ, ਤੇ ਮੈਸਾਂ ਮੂਸਾਂ ਇੱਥੇ ਹੋਰ ਬਣਾ ਲਈਆਂ। ਦੇਖ ਦੋ ਤਾਂ ਆਹ ਬੈਠੀਆਂ ਨੇ, ਦੋ ਅੰਦਰ ਬੈਠੀਆਂ ਨੇ। ਮੈਂ ਤਾਂ ਸੁੱਖ ਨਾਲ ਨਾ ਐ ਲਾ ਲਾ ਗੋਹਿਆਂ ਦਾ ਬਿਜ਼ਨਸ ਰੱਬ ਨੇ ਮੈਨੂੰ ਕੀ ਦਿੱਤਾ ਹੈ ਨਾ, ਮੈਂ ਤਾਂ ਤਰ ਗਈ।
ਹਾਏ, ਫਿਰ ਕੱਲੀ ਉਹ ਕਰ ਲੈਣੀ ਆ ਤੂੰ?
ਨਾ ਕੱਲੀ ਕਾਹਨੂੰ, ਮੈਂ ਤਾਂ ਲਾ ਰੱਖੀ ਹੈ ਗੋਹੇ, ਪਹਿਲਾਂ ਇੱਕ ਲਾਈ ਸੀ ਉੱਥੇ ਤਾਂ ਸਗੋਂ ਦੀ, ਹੁਣ ਇੱਥੇ ਦੋ ਲਾ ਰੱਖੀਆਂ ਨੇ।
ਹਾਂ ਹਾਂ, ਫਿਰ ਦੋ ਦੋ ਨਹੀਂ, ਦੋ ਦੋ ਲਾ ਰੱਖੀਆਂ ਨੇ।
ਨਹੀਂ ਮਚਾਉ ਤੁਹਾਨੂੰ ਸੌਕਣੋ ਹੋਰ
ਮੈਂ ਕੋਈ ਨੀ ਮੰਨਦੀ ਤਾਂ ਦੋ ਦੋ ਲਾ ਰੱਖੀਆਂ ਨੇ।
ਕਿਉਂ
ਆ ਆ ਆ ਇੰਨਾ ਢੇਰ ਲਾ ਰੱਖਿਆ ਜਿਵੇਂ ਸਦੀਆਂ ਤੋਂ ਇੱਥੇ ਹੀ ਸਾਰਾ ਪਿੰਡ ਕੂੜਾ ਸੁੱਟਦਾ ਹੋਵੇ ਤੁਹਾਡਾ। ਆਹ ਕੂੜਾ ਕਹੇਗੀ, ਇਹ ਤਾਂ ਕੂੜੇ ਨਾਲ ਵੀ ਟੱਪਿਆ ਪਿਆ ਗਾ।
ਹੈ ਨੀ ਗੋਹਾ ਏ ਗੋਹਾ, ਰੂੜੀ ਕਹਿੰਦੇ ਨੇ ਇਹਨੂੰ। ਤੇਰੇ ਵਰਗਿਆਂ ਨੂੰ ਕੀ ਪਤਾ ਹੋਵੇ, ਕਦੇ ਦੇਖਿਆ ਹੋਵੇ ਕੁਛ ਤਾਂ ਹੈ ਨਾ।
ਅੱਛਾ, ਨੀ ਨੀ ਗੱਲ ਸੁਣੀ ਨੀ, ਰੋੜੀਆਂ ਤਾਂ ਕੰਜਰੀ ਪਿੰਡਾਂ 'ਚ ਲੱਗਦੀਆਂ ਨੇ, ਜਿੱਥੇ ਸਾਰੇ ਪਿੰਡਾਂ ਦਾ ਢੇਰ ਸਿੱਟਿਆ ਹੁੰਦਾ। ਤੂੰ ਤਾਂ ਕਹਿੰਦੀ ਗੋਹਾ ਗਾ ਇਹ, ਮੈਨੂੰ ਤੇਰੀ ਨੀ ਸਮਝ ਆਉਂਦੀ।
ਨੀ ਗੋਹਾ ਹੀ ਕਹਿੰਦੇ ਹੁੰਦੇ ਨੇ।
ਗੋਹੇ ਦੀ ਪਤੰਗ ਮਾਰੀ ਜਾਨੀ ਆ, ਕੁਛ ਖਾ ਤਾਂ ਨੀ ਰੱਖਿਆ ਤੈਂ?
ਜੀ ਮੈਂ ਤਾਂ ਕੁਛ ਨਹੀਂ ਖਾ ਕੇ, ਮੈਂ ਤਾਂ ਬਿਮਾਰ ਹੋ ਗਈ ਸੀ ਆ ਹੁਣੀ ਹਜੇ ਟੀਕਾ ਲਵਾ ਕੇ ਆਈ ਆ, ਪਹਿਲਾਂ ਗਰਮੀ ਗੁਰਮੀ ਜੀ ਹੋ ਗਈ ਸੀ ਬਾਹਲੀ, ਤੇ ਹੁਣ ਮੂੰਹ ਘਬਰਾਹਟ ਜੀ ਹੋਈ ਜਾਂਦੀ ਹੈ। ਚੱਲ ਗਾਹਾਂ ਹੁਣ ਉੱਥੇ ਮਰ ਜਾ।
ਨਹੀਂ, ਆ ਗੋਹਾ ਤਾਂ ਤੇਰਾ ਸੁੱਕਿਆ ਪਿਆ। ਜੇ ਤੇਰੇ ਕੰਮ ਵਾਲੀਆਂ ਆਉਂਦੀਆਂ ਨੇ, ਗੋਹਾ ਪੱਥਣ ਵਾਲੀਆਂ ਆਉਂਦੀਆਂ ਨੇ, ਫਿਰ ਉਹਨਾਂ ਨੂੰ ਕਹਿ ਕੇ ਤੂੰ ਰੋਜ਼ ਰੋਜ਼ ਪਤਾ ਨਹੀਂ ਸਕਦੀ?
ਮੇਰੀ ਸੁਣ ਗੱਲ, ਨਾਲੇ ਤਾਂ ਵੇਚਦੀ ਆ ਮੈਂ ਗੁਹਾਰੇ ਲਾ ਲਾ ਕੇ।
ਹਾਂ, ਹਰਮਨ, ਇੰਨੀਆਂ ਫੁਕਰੀਆਂ ਨਹੀਂ ਮਾਰੀ ਦੀਆਂ ਹੁੰਦੀਆਂ ਭੈਣੇ।
ਨੀ ਆਹ ਰੂੜੀ ਵੀ ਵਿਕਦੀ ਐ।
ਹਾਂ, ਵਿਕਦੀ ਆ ਰੂੜੀ ਤੇਰੇ ਇੱਥੇ।
ਹਾਂ ਰੂੜੀ ਵੀ ਵਿਕਦੀ ਐ, ਜ਼ਮੀਨਾਂ ਵਾਲੇ ਲੈ ਕੇ ਜਾਂਦੇ ਨੇ।
ਹਾਂ, ਦੇਖੀ ਲੈ।
ਆ ਦੇਖੀ ਆਉਂਦੇ ਸਾਲ ਨੂੰ 2 ਕਿੱਲੇ ਜ਼ਮੀਨ ਖਰੀਦ ਲੂੰ ਮੈਂ। ਹਾਂ ਫਿਰ ਖੇਤੀ ਵੀ ਕਰਿਆ ਕਰੂੰ ਘਰ ਦੀ।
ਰੂੜੀ ਵੇਚ ਕੇ।
ਨੀ ਆ ਗਾਹਾਂ ਹੋਈ ਜਾਂਦੀ ਐ ਮੈਨੂੰ।
ਇਹ ਸਾਡੇ ਸਾਹਮਣੇ ਨਾ ਵੇਖ ਲੈਣ।
ਲੈ ਹੋ ਗਈ ਏਸੀ ਵਾਲੀ।
ਗੱਲ ਤੇ ਵਾਕਈ ਸਹੀ ਕਰਦਾ ਪਿਆ।
ਮੈਂ ਇੱਥੇ ਮੰਜੀ ਤੇ ਹੁੰਦੀ ਆ, ਇੱਥੇ ਖੜ ਜਾ।
ਅੰਦਰ ਪਤਾ ਨਹੀਂ ਕੀ ਖਜ਼ਾਨਾ ਦੱਬ ਰੱਖਿਆ। ਡੇਡੀਆਂ ਫੁਕਰੀਆਂ ਲੈ ਦੱਸ ਹੈ। ਮੈਂ ਤਾਂ ਐ ਲੱਗਦਾਗਾ ਉਹੀ ਕਿਰਾਏ ਤੇ ਲੈ ਰੱਖਿਆ ਹੋਣਾ ਇਹਨੇ ਘਰ, ਮੇਰੇ ਸਾਹਮਣੇ ਹਵਾ ਕਰਦੀ ਹੈਗੀ।
ਅੱਛਾ, ਲੋਕਾਂ ਨੂੰ ਕਿੱਡੀ ਮੁਸੀਬਤ ਬਣ ਜਾਂਦੀ।
ਇਹ ਪਾਲੂਗੀ ਇੱਥੇ।
ਨੀ ਕੀ ਭਕਾਈ ਮਰੀ ਜਾਨੀ ਐ, ਬਹਿ ਜਾ।
ਨਹੀਂ, ਗੁੱਸਾ ਕਰ ਗਿੱਲਾ ਕਰ, ਪਰ ਮੈਨੂੰ ਤਾਂ ਤੇਰੀਆਂ ਗੱਲਾਂ ਦਾ ਯਕੀਨ ਨਹੀਂ ਆਉਂਦਾ। ਮੈਂ ਤਾਂ ਐ ਲੱਗਦਾ ਜਿਵੇਂ ਤੈਨੇ ਇਹ ਘਰ ਕਿਰਾਏ ਤੇ ਲੈ ਰੱਖਿਆ ਹੋਵੇ।
ਚੱਲ ਫਿਰ ਮੈਂ ਤੈਨੂੰ ਯਕੀਨ ਕਰਾ ਕੇ ਲੈਣਾ ਵੀ ਕੀ ਐ,
ਗੱਲ ਵੀ ਸਹੀ ਹੈ।
ਦੇਖ ਲੈ ਹਨਾ, ਮੈਂ ਤੈਨੂੰ ਆਪਦੀ ਪੱਕੀ ਸਹੇਲੀ ਸਮਝਦੀ ਆ ਨਾ, ਮੈਂ ਤਾਂ ਐਡੀ ਦੂਰੋਂ ਤੁਰ ਕੇ ਆਈ ਆ ਤੇਰੇ ਕਰਕੇ, ਆਪ ਤੂੰ ਮੈਨੂੰ ਕੁਛ ਸਮਝਦੀ ਹੋਈ ਨਹੀਂ।
ਹਨਾ। ਓਹੋ ਸਮਝਣ ਨੂੰ ਹੁਣ ਦੱਸ ਤੈਨੂੰ ਕੀ ਮੈਂ ਜੱਫੀ ਪਾ ਕੇ ਬੈਠੀ ਰਵਾਂ, ਦੱਸੀ ਮੈਨੂੰ ਦੱਸ।
ਹਾਂ ਚੱਲ ਠੀਕ ਹੈ, ਜੇ ਤੈਨੇ ਆਈ ਗੱਲ ਕਰੀ ਭੈਣੇ, ਮੈਂ ਤਾਂ ਜਾਨੀ, ਮੈਨੂੰ ਨੀ ਲੋੜ।
ਨੀ ਚੱਲ ਬਹਿ ਜਾ ਕੰਜਰ ਕੇ, ਹੁਣ ਏਡੀ ਦੂਰੋਂ ਆਈ ਵੀ ਐ।
ਹਾਂ, ਪਾਣੀ ਦੀ ਘੁੱਟ ਨੀ ਪੁੱਛਣਾ, ਕੁਛ ਹੋਰ ਨੀ।
ਹਾਂ ਨਹੀਂ ਮੈਨੂੰ ਘਬਰਾਹਟ ਹੋਈ ਜਾਂਦੀ ਹੈ ਬਾਹਲੀ, ਨਾਲ ਤੈਨੂੰ ਪਾਣੀ ਦਿੰਦੀ ਆ, ਨਾਲ ਮੈਂ ਆਪੇ ਪੀ ਲੂੰਗੀ।
ਬਸ ਰਹਿਣ ਦੇ, ਸਬੀਲ ਲੱਗੀ ਹੋਈ ਸੀ, ਮੈਂ ਤਾਂ ਉੱਥੇ ਪੀ ਆਈ, ਮੈਂ ਤਾਂ ਊਂ ਦੇਖਦੀ ਸੀਗੀ।
ਤੂੰ ਤਾਂ ਅੱਜ ਕੱਲ ਤਾਂ ਤੈਨੂੰ ਵੈਸੇ ਮੌਜ ਹੈ। ਹਾਂ ਫੇਰਾ ਤੋਰਾ ਕਰਦੀ ਹੈ ਵਧੀਆ, ਛਬੀਲਾਂ ਦੇ ਪਾਣੀ ਪੀਂਦੀ ਹੈ।
ਸੱਚੀ ਦੱਸਾਂ ਨਾ, ਮੇਰਾ ਤਾਂ ਉੱਥੇ ਜਮੀ ਜੀ ਨਹੀਂ ਲੱਗਦਾ ਹੈਗਾ ਤੇਰੇ ਬਿਨਾਂ।
ਹਾਏ
ਦੇਖ, ਵੈਸੇ ਜੇ ਦੇਖਿਆ ਜਾਵੇ ਭੁੱਲ ਗਈ ਹੋਏਗੀ ਗੱਲ ਨੂੰ ਹਨਾ ਤੂੰ।
ਤੂੰ ਤਾਂ ਉਹ ਗੱਲ ਨੂੰ ਹੀ ਲੈ ਗਈ ਤੀ ਸੀਰੀਅਸ। ਮੈਂ ਤੈਨੂੰ ਦੱਸਦੀ ਆ, ਜਦੋਂ ਤੂੰ ਮੇਰੇ ਮਗਰ ਪੈ ਗਈ ਤੀ, ਮੈਂ ਕਾਹਨੂੰ ਚੋਰੀ, ਉਹ ਤਾਂ ਕੁੱਤੀ ਰੀਤ ਉਹ ਚੋਰੀਆਂ ਕਰਦੀ ਆ।
ਕਿਹੜੀ? ਹਾਂ,
ਨਾਲੇ ਜਿਹੜੀ ਤੈਨੇ ਮੈਨੂੰ ਸਲਾਹ ਦਿੱਤੀ ਤੀ, ਮੇਰੇ ਭੋਰਾ ਕੰਮ ਨਹੀਂ ਆਈ ਹੈਗੀ ਉਹ।
ਨੀ ਰੀਤ ਤਾਂ ਊਂ ਹੀ ਮੱਚਣ ਲੱਗ ਗਈ।
ਹਾਂ, ਕਹਿੰਦੀ ਉਹਦੇ ਬੰਦੇ ਦੇ ਮਗਰ ਲੱਗ ਜਾ। ਨਹੀਂ, ਉਹਦਾ ਬੰਦਾ ਤਾਂ ਨੱਕ ਤੇ ਮੱਖੀ ਨਹੀਂ ਬਿਠਾਉਂਦਾ ਹੈਗਾ।
ਉਹ ਕਲਵਾ ਜਾ
ਆਹੋ, ਨਹੀਂ ਹੁਣ ਤੂੰ ਕਦੋਂ ਦਾ ਦੱਸਦੀ ਆ ਉਹਨੂੰ।
ਹਾਏ ਹਾਏ, ਐਦਾਂ ਦੀਆਂ ਸਲਾਹਾਂ ਵੀ ਹੁੰਦੀਆਂ।
ਨਾ, ਚਲੋ ਹੈ ਤਾਂ ਪੈਸੇ ਵਾਲਾ ਹੈ, ਚਾਹੇ ਜੋ ਵੀ ਹੈ, ਕਾਲੂਆ ਹੋਵੇ ਚਾਹੇ ਗੁਰੂਆ ਹੋਵੇ, ਹਨਾ। ਅੱਛਾ, ਆਇਆ ਨੀ ਕਾਬੂ ਫਿਰ?
ਕਿੱਥੇ, ਮੈਂ ਤਾਂ ਬਥੇਰੀਆਂ ਟਰਾਈਆਂ ਲਾਈਆਂ ਤੇ ਮੈਂ ਤਾਂ ਉਦੋਂ ਵੀ ਉਹਨੂੰ ਕਿਹਾ ਸੀਗਾ, ਮੈਂ ਕਿਹਾ ਵੀ ਜੇ ਤੂੰ ਜਾਣਾ ਮੈਨੂੰ ਨਾਲ ਲੈ ਜੀ, ਚੱਲ ਜਾਂਦੇ ਜਾਂਦੇ ਛੱਡ ਜੀ।
ਕੀ ਕਹਿੰਦਾ?
ਕਹਿੰਦਾ ਕਿ ਮੈਂ ਤਾਂ ਗੰਦੇ ਨਾਲੇ ਵੱਲ ਜਾਣਾ, ਗੰਦ ਖਾਣ ਜੋਗੀ ਨੇ ਇਹ ਜਿਹੇ।
ਦੂਰ ਫਿੱਟੇ, ਮੇਰੇ ਵਰਗੀ ਹੁੰਦੀ ਨਾ, ਇਹੋ ਜਿਹੀ ਕੈਂਚੀ ਪਾਉਂਦੀ ਨਾ, ਮੁੜ ਕੇ ਹੱਲ ਕੇ ਦਿਖਾਉਂਦਾ।
ਹਾਂ, ਨਹੀਂ ਤੂੰ ਇਹ ਕੀ ਕਰਦੀ ਆ? ਤੇਰੇ ਲਵੇ ਇਹ ਕਿਹੜਾ ਗੁਰੂ ਮੰਤਰ ਆ ਜਿਹੜੇ ਮਿੰਟ 'ਚ ਬੰਦੇ ਨੂੰ ਕੱਸ ਚ ਕਰ ਲੈਂਦੀ?
ਗੁਰਮਤਿ ਹੀ ਹੈ ਭੈਣੇ, ਕੰਮ ਹੋਵੇ ਨਾ ਹੋਵੇ, ਸਜੋ ਧਜੋ, ਹਾਰ ਸ਼ਿੰਗਾਰ ਲਾਓ ਹੈ।
ਅੱਛਾ,
ਆਹ ਹਾਲ ਕੀ ਬਣਾਇਆ ਤੈਂ? ਜੇ ਤੂੰ ਕਾਸੇ ਤੇ ਆਈ ਹੈ ਤੁਰ ਕੇ, ਤੈਨੂੰ ਰਾਹ 'ਚ ਲੋਕ ਵੇਖ ਕੇ ਕੀ ਕਹਿੰਦੇ ਹੋਣਗੇ, ਤੇ ਕੀ ਜਲੂਸ ਕੱਢਿਆ?
ਨਹੀਂ ਪਰ ਕਬੀਲਦਾਰੀਆਂ ਨੇਗੀਆਂ, ਅਸੀਂ ਤਾਂ ਕਬੀਲਦਾਰਾਂ ਵਾਲੀਆਂ।
ਨਹੀਂ ਕਿਉਂ ਕਬੀਲਦਾਰੀ ਨੂੰ ਅਸੀਂ ਕੋਈ ਖਾਨਾ ਬਦੋਸ਼ ਆ ਵੀ ਤੇਰੀ ਜਿਆਦੀ ਕਬੀਲਦਾਰੀ ਚੜੀ ਰਹਿੰਦੀ ਹੈ ਤੇਰੇ ਤੇ? ਹੱਦ ਹੀ ਹੋ ਗਈ, ਲੈ ਦੱਸ। ਨਹੀਂ ਦਸਾਂ ਜਵਾਕਾਂ ਵਰਗਾ ਤਾਂ ਮੇਰਾ ਕੱਲਾ ਘਰ ਵਾਲਾ ਹੀ ਹੈ, ਇੰਨਾ ਤਾਂ ਪਾਉਂਦਾ।
ਘਰ ਵਾਲਾ ਹੋ ਗਿਆ, ਪਤਾ ਨੀ ਕੀ ਲਾੜ ਸਾਹਿਬ ਲੱਗ ਰਿਹਾ ਹੈਗਾ। ਨਾ ਤੰਗ ਕਰਨ ਨੂੰ ਇਹ ਜਿਹਾ ਕੀ ਕਰਦਾ? ਆਪ ਤਾਂ ਤੂੰ ਐਡੀ ਮੋਟੀ ਹੋ ਰਹੀ ਹੈ ਖਾ ਪੀ ਕੇ, ਉਹਦਾ ਵਿਚਾਰਾ ਖੁੱਡਾ ਸੁਕਾ ਰੱਖਿਆ ਹੈਗਾ। ਮਾੜਾ ਮੋਟਾ ਉਹਦੇ ਵੱਲ ਵੀ ਧਿਆਨ ਦੇ ਲਿਆ ਕਰ।
ਕੈਂਚੀਏ, 2 ਮਿੰਟ ਚੁੱਪ ਕਰ ਜਾ, ਮੈਂ ਤੈਨੂੰ ਦੱਸਾਂ, ਮੈਨੂੰ ਤਾਂ ਪਹਿਲਾਂ ਹੀ ਘਬਰਾਹਟ ਹੋ ਰਹੀ ਹੈ ਜਦੋਂ ਦੀ ਦਵਾਈ ਲੈ ਕੇ ਆਈ ਆ।
ਹਾਂ, ਮੈਨੂੰ ਲੱਗਦਾ ਮੈਨੂੰ ਦੇਖ ਕੇ ਤਾਂ ਕੁਝ ਜ਼ਿਆਦਾ ਹੀ ਹੋ ਗਈ ਹੋਣੀ ਘਬਰਾਹਟ ਤੈਨੂੰ।
ਤੂੰ ਲੜਨਾ ਹੀ ਹੈ ਮੇਰੇ ਨਾਲ ਜਾਂ ਮਿਲਣਾ ਹੀ ਹੈ?
ਮਿਲਣਾ ਹੀ ਤੂੰ ਹੀ ਗੁੱਸਾ ਕਰ ਜਾਂਦੀ ਹਰਮਨ।
ਕਿ ਪਾਥੀਆਂ ਪੂਥੀਆਂ ਦੀ ਲੋੜ ਸੀ?
ਨਾ ਨਾ, ਮੈਨੂੰ ਤਾਂ ਕਾਹਨੂੰ ਲੜਤੀ ਭੈਣੇ।
ਨਾ ਉਹ ਤਾਂ ਨਹੀਂ, ਉਹ ਤਾਂ
ਉਹ ਤਾਂ ਮੇਰੀ ਗੱਲ ਸੁਣ, ਐ ਤਾਂ ਅਸੀਂ ਵੀ ਬੜਾ ਵਧੀਆ ਕਰ ਰੱਖਿਆ ਹੈਗਾ। ਦੇਖ ਹੁਣ ਮੇਰੇ ਘਰ ਵਾਲਿਆਂ ਨੇ ਵਧੀਆ ਮੱਝਾਂ ਨਾਲ ਗੱਲ ਕਰ ਰੱਖੀ ਸੀਗੀ, ਮੱਝਾਂ ਵਾਲਿਆਂ ਨਾਲ ਗੱਲ ਕਰ ਰੱਖੀ ਸੀਗੀ।
ਅੱਛਾ, ਮੈਂ ਕਿਹਾ ਕਿਤੇ ਮੱਝਾਂ ਬੋਲਣ ਲੱਗ ਗਈਆਂ ਵੀ ਮੱਝਾਂ ਵਾਲਿਆਂ ਨਾਲ ਗੱਲ ਕਰ।
ਨਾ ਨਾ, ਉਹ ਗੱਲ ਕਰ ਰੱਖੀ ਸੀਗੀ, ਬਸ ਗਰਮੀ ਬਾਹਲੀ ਪੈ ਰਹੀ ਹੈ, ਪਤਾ ਨਹੀਂ ਲੱਗ ਰਿਹਾ ਕੀ ਮੂੰਹ ਚ ਨਿਕਲ ਰਿਹਾ ਕੀ ਨਾ। ਤੇ ਅਸੀਂ ਵੀ ਲੈ ਰਹੇ ਹੁਣ 10 ਕੁ ਮੱਝਾਂ ਲੈ ਰਹੇ ਹਾਂ ਇਕੱਠੀ।
ਅੱਛਾ,
ਹਾਂ, ਸੋਚਿਆ ਸੀਗਾ ਵੀ ਭੈਣੇ ਜਦ ਲੋਕ ਇਹਨਾਂ ਨਾਲ ਗਾਰਾਂ ਚ ਕਮਾਉਂਦੇ ਨੇ, ਅਸੀਂ ਕਿਉਂ ਨਹੀਂ ਕਮਾ ਸਕਦੇ ਹੈਗੇ?
ਲੈ ਨਹੀਂ ਅੱਜ ਕੱਲ ਤਾਂ
ਸੁੱਖ ਨਾਲ ਰੱਬ ਨੇ ਬਥੇਰਾ ਕੁਛ ਦੇ ਰੱਖਿਆ ਸਾਨੂੰ ਤਾਂ ਆਪ। ਕਦੇ ਮਾਣ ਹੀ ਨਹੀਂ ਕਰਿਆ ਸੀ ਲੋਕਾਂ ਵਾਂਗੂ, ਜਨਾਨੀਆਂ ਵਾਂਗੂ ਭੈਣੇ, ਕਦੇ ਸੁਣਾਇਆ ਨਹੀਂ ਹੈਗਾ।
ਹੁਣ ਤੇਰੇ ਮੂੰਹ ਦੇ ਅੱਗੇ ਪੱਟੀ ਲਾਵਾਂ, ਬੋਲਣ ਦੇਂਗੀ ਮੈਨੂੰ?
ਨਹੀਂ ਉਹ ਤਾਂ ਠੀਕ ਆ, ਦੇਖੀ ਮੁਸਕ ਕਿੰਨਾ ਮਾਰੇ, ਕਿੱਥੇ ਲੈ ਕੇ ਬੈਠੀ ਆਂਗੀ।
ਬਸ ਭੈਣੇ, ਤੂੰ ਬੱਸਾਂ ਦਾ ਆਹ ਮੱਝਾਂ ਦਾ ਬਿਜ਼ਨਸ ਛੱਡ ਦੇ, ਤੂੰ ਨਹੀਂ ਕਰ ਸਕਦੀ, ਤੇਰੇ ਤਾਂ ਮੁਸ਼ਕ ਆਉਂਦੀ ਐ।
ਹਾਂ, ਕਿਉਂ ਨਹੀਂ ਆਏ ਕਾਹਨੂੰ? ਹੁਣ ਇੰਨਾ ਕੁ ਤਾਂ ਆਉਂਦੀ ਹੁੰਦਾ ਗਾ, ਐ ਦੱਸ। ਨਾਲ ਮੈਂ ਤਾਂ ਰੱਖੂੰਗੀ ਕੰਮ ਵਾਲੀਆਂ ਆਪ ਭੈਣੇ, ਮੈਂ ਤੋਂ ਕਿੱਥੇ ਹੁੰਦਾ ਗਾ।
ਅੱਛਾ ਜੀ, ਆਹੋ ਉੱਥੇ ਤਾਂ ਐ ਵੀ ਚੱਲ ਤੇਰਾ ਚੱਕ ਕੇ ਸਰ ਜਾਂਦਾ ਸੀ ਪਾਥੀਆਂ, ਹੁਣ ਤਾਂ ਭਾਈ ਕੋਈ ਨਾ ਕੋਈ ਕਰਨਾ ਪਊ।
ਹੋਰ ਕਿਹੜੀ ਕੰਜਰੀ ਕਹਿ ਰਹੀ ਆ? ਮੈਂ ਕਿਹੜੀ ਕਹਿ ਰਹੀ ਆ? ਮੇਰੇ ਮੂੰਹ ਤੇ ਗੱਲ ਕਰਾਂ।
ਮੈਂ ਕਹਿੰਦੀ ਨਹੀਂ, ਜਿੱਦਾਂ ਤੈਨੂੰ ਮੂੰਹ ਤੇ ਦੇ ਕੇ ਤਾਂ ਸੀ, ਅੱਖੀਂ ਦੇਖ ਲਿਆ ਸੀ, ਕੰਨੀ ਸੁਣ ਲਿਆ ਸੀ, ਜੇ ਗੁਆਂਢੀਆਂ ਦਾ ਜਵਾਕ ਨਾ ਦੱਸਦਾ ਮੈਨੂੰ ਕੀ ਪਤਾ ਲੱਗਣਾ ਸੀ।
ਹਾਂ ਹਾਂ ਹਾਂ, ਤੂੰ ਜਵਾਕ ਤੇ ਯਕੀਨ ਕਰ ਲਿਆ, ਮੇਰੇ ਤੇ ਯਕੀਨ ਨਹੀਂ ਕਰਿਆ। ਮੈਂ ਤਾਂ ਕੋਈ ਲੋੜ ਨਹੀਂ ਹੈਗੀ ਕਿਸੇ ਦੇ ਇਹੋ ਜਿਹੇ ਪਾਥੀਆਂ ਚੱਕਣ ਦੀ, ਰੱਬ ਨੇ ਸਾਰਾ ਕੁਝ ਹੀ ਦੇ ਰੱਖਿਆ ਸਾਨੂੰ। ਹਾਂ
ਅੱਛਾ, ਨਾਲ ਗੱਲਾਂ ਕਰਦੀਆਂ ਨੇ, ਨਾਲੇ ਸਰਦਾ ਨਹੀਂ।
ਹਾਂ, ਸਰਦਾ ਨੀ ਨਾਲੇ ਹੋਰ।
ਚੱਲ ਛੱਡ ਪਰਾਂ ਹੁਣ ਤੂੰ, ਮੈਂ ਤੈਨੂੰ ਪਾਣੀ ਲਿਆ ਕੇ ਦੇਵਾਂ।
ਚੱਲ ਰਹਿਣ ਦੇ ਬਸ, ਬਹਿ ਜਾ ਉਰੇ।
ਹਾਂ ਚੱਲ, ਮੈਂ ਕਿਹਾ ਕੀ ਘਰੇ ਆਈ ਦੀ ਬੇਇੱਜ਼ਤੀ ਕਰਨੀ ਹੈ।
ਨਾ ਤੇਰਾ ਬੰਦਾ ਕਿੱਥੇ ਗਿਆ ਹੈ?
ਉਰੀ ਆ,
ਉਰੇ ਕਿੱਥੇ?
ਘਰੇ ਆ, ਤੇ ਮਿਲਣਾ ਸੀ।
ਅੱਛਾ, ਮੈਂ ਤੇਰੇ ਬੰਦੇ ਤੋਂ ਕੀ ਕਰਾਉਣਾ, ਮੈਂ ਤਾਂ ਵੈਸੇ ਹੀ ਪੁੱਛਿਆ ਸੀ।
ਪਤਾ ਨਹੀਂ ਕੀ ਹੋ ਗਿਆ ਨੀ, ਮੇਰੇ ਤਾਂ ਐ ਲੱਗਦਾ ਜਿਵੇਂ ਬੀਪੀ ਵਧਣ ਲੱਗ ਗਿਆ, ਸਿਰ ਨੂੰ ਕਚਰਿਆਹਟ ਜੀ ਹੋ ਰਹੀ ਹੈ ਨੀ।
ਤੇਰਾ ਬੀਪੀ ਹਾਂ ਨਹੀਂ। ਚੱਲ ਚੰਗਾ, ਮੇਰੀ ਗੱਲ ਸੁਣ ਹਰਮਨ, ਤੂੰ ਕਹਿੰਦੇ ਵੀ ਭਾਈ ਮੈਂ ਉੱਠ ਕੇ ਬਾਹਰ ਜਾਨੀ ਆ, ਆ ਡਰਾਮੇ ਤਾਂ ਨਾ ਕਰ।
ਓਹੋ ਹਾਂ ਨੀ ਕਾਹਨੂੰ ਕਾਲ ਜੀ ਪੈ ਰਹੀ ਮੇਰੇ ਤਾਂ ਮਨ ਨੂੰ, ਪਤਾ ਨਹੀਂ ਕੀ ਹੋ ਰਿਹਾ।
ਕੀ ਪੈ ਗਿਆ ਤੇਰੇ ਕਾਲ ਜੀ?
ਪਾਣੀ ਪੀ ਲਾ ਮੈਂ।
ਲੈ ਨਹੀਂ ਦੇਖਾ ਤਾਂ ਸੀ ਤੇ ਮਿੰਟ ਲਾਇਆ ਉੱਡਣ ਨੂੰ। ਨਹੀਂ ਨਹੀਂ ਹਰਮਨ, ਲੈ
ਨੀ ਭਾਂਡੇ ਵੀ ਚੱਕਣਾ,
ਨਹੀਂ ਆ ਕੀ ਹੋ ਗਿਆ ਤੈਨੂੰ? ਨਹੀਂ ਲੈ, ਨਹੀਂ ਮੇਰੀ ਗੱਲ ਤਾਂ ਨਹੀਂ, ਨਹੀਂ ਮੇਰੀ ਗੱਲ,
ਉਹ ਪਾਣੀ ਛਿੜਕਣ ਲੱਗ ਗਏ।
ਭਾਂਡੇ ਚੱਕਣ।
ਹਾਏ
ਮੇਰਾ ਕੰਮ ਕਰ ਲੈ ਦੇ, ਮੈਂ ਕੰਮ ਪਿਆ ਸਾਰਾ ਕਰਨ ਵਾਲਾ ਮੇਰਾ।
ਹਰਮਨ, ਤੈਨੂੰ ਹੋ ਕੀ ਗਿਆ? ਚੰਗੀ ਭਲੀ ਤਾਂ ਹੈਗੀ ਸੀਗੀ। ਹਾਏ ਨਹੀਂ ਨਹੀਂ ਤੂੰ ਨਹੀਂ, ਹਾਏ ਨਹੀਂ ਬੱਲੇ ਨਹੀਂ, ਹਾਏ ਇਹ ਤਾਂ ਬੰਦੇ ਨੂੰ ਬੁਲਾਵਾਂ ਮੈਂ। ਬਾਈ ਆ ਦੇਖ ਹਰਮਨ, ਕੀ ਹੋ ਗਿਆ? ਹਾਏ ਇਹ ਕੰਜਰੀ ਹੈ। ਨਹੀਂ ਨਹੀਂ ਤੈਨੂੰ ਕੀ ਹੋ ਗਿਆ? ਕਿਤੇ ਉਹੀ ਤਾਂ ਨੀ ਕੁਛ ਆ ਗਿਆ ਨਾ ਤਾਂ।
ਵਾਕਿਆ ਨੀ ਕੀ ਹੋ ਗਿਆ, ਸਾਰੇ ਜਣੇ ਚੁੱਕ ਚੁੱਕ ਸੁੱਟਣ।
ਹਾਏ ਨਹੀਂ ਹਰ ਨਹੀਂ ਨਹੀਂ ਕੰਜਰੀ, ਮੱਝਾਂ ਨੂੰ ਪਊਗਾ ਕੁਛ। ਤੈਨੂੰ ਹੋ ਕੀ ਗਿਆ? ਮੈਂ ਦੱਸ। ਹਾਏ ਹਾਏ ਨਹੀਂ ਆਪਣਾ ਕਰੀ ਕੀ ਜਾਂਦੀ ਆ? ਨਹੀਂ ਹਰਮਨ, ਨਹੀਂ ਹਰਮਨ, ਮੇਰੀ ਗੱਲ ਸੁਣ। ਨਹੀਂ ਮੇਰੀ ਗੱਲ ਸੁਣ। ਨਹੀਂ ਕਿਹੜੀ ਮੋਟਰ ਫਿੱਟ ਹੋ ਗਈ ਕੰਜਰੀ ਤੇਰੇ ਤੇ? ਹਾਏ ਮੈਂ ਮਰ ਜਾ। ਨਹੀਂ ਨਹੀਂ ਮੈਂ ਤਾਂ ਪੰਗਾ ਹੀ ਲੈ ਲਿਆ। ਤੂੰ ਆ, ਤੂੰ ਇੱਥੇ ਪੈ ਆ। ਨਹੀਂ ਦੇਖ ਕੇ ਇੱਕ ਤਾਂ ਐਡੀ ਪਈ ਆ ਮੈਂ ਵਰਗੀ, ਇੱਥੇ ਬੈਠ ਮਾਰੂਗੀ ਮੈਨੂੰ। ਨਹੀਂ ਪੈ ਜਾ। ਹਾਏ ਹਾਏ ਨਹੀਂ ਨਹੀਂ ਠੀਕ ਵੀ ਆ ਤੂੰ? ਤੈਨੂੰ ਹੋਇਆ ਕੀ ਆ?
ਨੀ
ਹਾਂ,
ਕੀ ਹੋ ਰਿਹਾ? ਮੈਨੂੰ ਚੱਕਰ ਆ ਰਹੇ ਨੇ।
ਕੀ ਹੋ ਰਿਹਾ? ਨਹੀਂ ਤਾਂ ਮੇਰੇ ਚੱਕਰ ਲਿਆ ਰੱਖੇ ਨੇਗੇ, ਤੈਨੂੰ ਕਾਹਦੇ ਚੱਕਰ ਆਉਂਦੇ ਨੇ?
ਹਾਏ ਹੁਣ ਮੈਨੂੰ ਕੀ ਲੱਗਿਆ? ਅੰਬ ਅੰਬ ਲੱਗੇ ਨੇ,
ਨਹੀਂ ਆਪਣੀ ਸੁੱਕ ਨੇ ਮੇਰੀ ਨਹੀਂ ਆ ਤਾਂ ਨਮੋਲੀਆਂ ਨੇਗੀਆਂ, ਹੋਰ ਹੀ ਡਰਾਮੇ ਲੱਗ ਰਹੀ ਹੈ ਕਰਨ।
ਅੰਬ ਨੇ। ਹਾਏ
ਅੱਗੇ ਨਾ ਪਿੱਛੇ ਆ ਕੁਛ ਕਰੇ ਜਿਹੜੇ ਕਰਤੂਤਾਂ ਉਰੇ ਲੱਗ ਰਹੀ ਹੈ ਕਰਨ। ਨਾ ਮੇਰੀ ਗੱਲ ਸੁਣ, ਜੇ ਮੈਂ ਨਾ ਆਉਂਦੀ ਫਿਰ ਕੀ ਕਰਦੀ ਹੈ? ਦਿਖਾਵੇ ਕਰਦੀ ਹੈ ਮੇਰੇ ਲਵੇ।
ਕਰਨਾ ਕਿਸੇ।
ਨਹੀਂ ਹੈ ਕਰ ਤੂੰ ਸਾਹ ਲੈ, ਮੈਂ ਪਾਣੀ ਦੀ ਘੁੱਟ ਲੈ ਕੇ ਆਉਣੀ ਤੇਰੇ ਲਈ।
ਹਾਂ
ਚੰਗਾ ਜੀ ਕਰਦਾ ਮੈਂ ਤਾਂ ਮੱਝ ਦਾ ਮੂੰਹ ਪਲਾ ਦਾ ਕੰਜਰੀ ਨੂੰ।
ਹੁਣ ਵਿਚਾਰੀ ਨੂੰ ਘੁਮਾਤਾ।
ਹੈ ਕਿੱਥੇ ਕਰਮਾਂ ਚ ਹੋਤੀ ਆ।
ਵੈਸੇ ਅਚਾਨਕ ਇਦਾਂ ਕੋਈ ਬੰਦਾ ਹੋਏ ਤੇ ਬੰਦਾ ਕਿੰਨਾ ਪਰੇਸ਼ਾਨ ਹੋ ਜਾਂਦਾ ਨਾ।
ਹਾਂ
ਨੀ ਖੜ ਜਾ, ਆ ਗਈ। ਲੈ ਪਾਣੀ ਪੀ, ਪਾਣੀ ਪੀ ਲੈ, ਪੀ ਲੈ, ਪੀ ਲੈ।
ਓਹੋ, ਕਿਵੇਂ ਪਾਰਾ ਵਧਾਇਆ ਹੋਰ ਮਾਮਾ।
ਮੈਂ ਆਉਂਦੀ ਹਾਂ, ਬਾਹਰ ਜਾ ਕੇ ਆਉਂਦੀ ਹਾਂ।
ਨੀ ਬਾਹਰ, ਨੀ ਬਾਹਰ, ਸਿਖਰ ਦੁਪਹਿਰਾ ਹੋ ਰਿਹਾ, ਨੀ ਬਾਹਰ, ਨੀ ਬਾਹਰ, ਨੀ ਮੇਰੀ ਗੱਲ ਸੁਣ, ਨੀ
ਨੀ ਗੋਹੇ ਚੱਕ ਕੇ ਆਉਣੀ ਆ।
ਨੀ ਬਾਹਰ ਕਿਤੇ ਨਾ ਜਾਏਂਗੀ।
ਨੀ ਗੋਹੇ ਚੱਕ ਕੇ ਆਉਣੀ ਆ ਵਾੜੇ ਚੋਂ।
ਪੈਰ ਪੈ ਨਾ ਤਾਂ ਤੀਵੀਆਂ ਰੱਖ ਰੱਖੀਆਂ ਨੇ। ਹਾਏ ਮੈਂ ਮਰ ਜਾ, ਪੁੱਤ ਤਾਂ ਨਹੀਂ ਆ ਗਿਆ ਕਿਤੇ ਤੇ ਮੈਂ ਤਾਂ ਜਾਵਾਂ ਇੱਥੋਂ।
ਨੀ ਅੰਨੀ ਹੋਈਆਂ ਵਿੱਚ ਵੱਜਦੀਆਂ, ਤੇਰੀਆਂ ਅੱਖਾਂ ਫੁੱਟੀਆਂ ਨੇ।
ਤਾਈ ਬਣੀ ਮਾਸੀ।
ਨੀ ਕਿਹੜੀਆਂ ਤੂੰ ਅੱਖਾਂ ਫੁੱਟੀਆਂ ਹੋਈਆਂ ਤੇਰੀਆਂ, ਵਿੱਚ ਵੱਜਦੀ ਫਿਰਦੀ ਐ।
ਮਾਸੀ, ਮੈਂ ਆ ਗਈ ਹਰਮਨ ਦੀ ਸਹੇਲੀ ਪ੍ਰਵੀਨ।
ਨੀ ਪ੍ਰਵੀਨ ਐ ਚਾਹੇ ਨਮਕੀਨ ਐ, ਤੂੰ ਚੱਲ ਕਰਨ ਕੀ ਆਈ ਐ ਇੱਥੇ ਸਿਖਰ ਦੁਪਹਿਰੇ?
ਮਾਸੀ, ਭੂਤ ਆ, ਤੂੰ ਮੇਰੀ ਗੱਲ ਦਾ ਯਕੀਨ ਕਰ ਮਾਸੀ, ਤੂੰ ਵੀ ਚੱਲ ਇੱਥੋਂ।
ਨੀ ਚੱਲ ਚੱਲ, ਕੀ ਕਰਕੇ ਆਈ ਐ ਦੱਸ ਮੈਨੂੰ।
ਮੈਂ ਕੀ ਕਰਨਾ ਮਾਸੀ? ਮਾਸੀ, ਭੂਤ ਆ ਰਿਹਾ ਮਾਸੀ, ਮੇਰੇ
ਨੀ ਕਿਹੜੇ ਭੂਤ ਪ੍ਰੇਤਾਂ ਦੀ ਗੱਲ ਕਰਦੇ ਤੂੰ ਦੱਸ।
ਹਾਂ, ਮਾਸੀ, ਮਾਸੀ, ਮੇਰੀ ਗੱਲ ਸੁਣ।
ਨੀ ਮੈਨੂੰ ਤਾਂ ਲੱਗਦਾ ਕੁਛ ਊਂ ਲੁੱਟ ਕੁੱਟ ਕੇ ਲੈ ਕੇ ਗਈ ਐ, ਤੂੰ ਬੈਠ ਇੱਥੇ। ਆ ਕੁੜੀ ਨੂੰ ਕੀ ਕੀਤਾ ਹੈ? ਬੇਹੋਸ਼ ਹੋਈ ਪਈ ਹੈਗੀ।
ਪਰਦਾ ਕਿਉਂ ਨਹੀਂ ਫਿਰ? ਪਰਦਾ ਥੱਲੇ
ਨੀ ਤੈਨੂੰ ਦੀਂਦਾ ਨੀ, ਉਹ ਦਰਸ਼ਨ ਨੇ ਚੱਕਿਆ ਪਰਦਾ। ਤੂੰ ਬੈਠ ਕੇ ਗੱਲ ਦੱਸ ਇੱਥੇ ਕੁੜੀ ਨੂੰ ਕੀ ਹੋਇਆ ਹੈ? ਕੀ ਹੋਇਆ ਪੁੱਤ ਤੈਨੂੰ?
ਕੀ ਹੋ ਗਿਆ ਬੇਬੇ?
ਕੀ ਹੋ ਗਿਆ ਤੈਨੂੰ? ਤੂੰ ਐ ਬੇਹੋਸ਼ ਹੋਈ ਪਈ ਐ, ਤੂੰ ਇੱਥੇ ਬੈਠ ਕੇ ਗੱਲ ਕਰ। ਕੀ ਹੋ ਗਿਆ, ਤੂੰ ਐ ਕਿਉਂ ਹੋ ਰਹੀ ਐ?
ਅੱਛਾ, ਉਹਦਾ ਬੰਦਾ।
ਆਹ ਦੇਖ ਲਓ, ਮੈਂ ਤੁਹਾਨੂੰ ਕਹਿਣਾ ਭੂਤ ਆ ਗਈ।
ਨੀ ਤੂੰ ਦੱਸ ਦੇ, ਸੱਚੀ ਸੱਚੀ ਗੱਲ ਦੱਸ ਦੇ, ਕੀ ਖਵਾਇਆ ਮੇਰੀ ਧੀ ਨੂੰ? ਬੇ ਤੈਨੂੰ ਹਾਲੇ ਪਤਾ ਹੀ ਨਹੀਂ ਘਰ 'ਚ ਤਾਂ ਕੀ ਕੁਛ ਹੋ ਰਿਹਾ, ਤੂੰ ਅੰਦਰ ਹੀ ਫਿਰਦਾ ਤੁਰਿਆ।
ਓਹੋ ਮਾਤਾ, ਜਿਹੜੇ ਸਤਿ ਸ੍ਰੀ ਅਕਾਲ, ਤੂੰ ਕਦੋਂ ਆਈ ਹੈਗੀ? ਉਹ ਕੀ ਹੋ ਗਿਆ?
ਬੇ ਕੀ ਖਵਾ ਹੋਣਾ ਤੀ, ਆ ਲੁੱਟ ਪੁੱਟ ਕੇ ਲੈ ਗਈ ਤੀ ਤੇਰਾ ਘਰ ਸਿਖਰ ਦੁਪਹਿਰੇ।
ਲੈ, ਮੈਂ ਕਿੱਥੇ ਲੁੱਟ ਪੁੱਟ ਰਿਹਾ? ਦੇਖ ਲਓ, ਹੱਥ ਖਾਲੀ ਨੇ ਮੇਰੇ, ਆਹ ਦੇਖ ਲਓ ਬਈ।
ਨੀ ਹੱਥ ਤਾਂ ਖਾਲੀ ਨੇ, ਹੋਰ ਬਥੇਰੀ ਜਗ੍ਹਾ ਹੁੰਦੀ ਆ ਲੁਕਾਉਣ ਨੂੰ।
ਉਹ ਬੇਬੇ ਫੇਰ ਲੜ ਲਏ ਤੁਸੀਂ, ਪਹਿਲਾਂ ਇਹਨੂੰ ਦਿਖਾਓ ਕੀ ਹੋਇਆ, ਤੂੰ ਦੱਸ।
ਇਹਨੂੰ ਤਾਂ ਦੇਖ ਲੈ ਕੀ ਹੋ ਗਿਆ, ਇਹਨੂੰ ਕੀ ਕਰਤਾ ਦੱਸ ਦੇ ਤੂੰ।
ਗੋਹੇ ਲਿਆਉਣੀ ਆ।
ਬੱਚੀ ਬਣੀ ਗੋਹੇ ਦੀ, ਚੱਲ ਬਹਿ ਜਾ ਇੱਥੇ, ਬਹਿ ਜਾ, ਬਹਿ ਜਾ।
ਤੇਰੇ ਗੋਹੇ
ਨੀ ਕੀ ਕਰਤਾ ਤੈਂ ਮੇਰੀ ਕੁੜੀ ਨੂੰ, ਕੀ ਕਰਤਾ, ਕੀ ਕਰਤਾ ਤੈਂ ਮੇਰੀ ਧੀ ਨੂੰ?
ਦੇ ਚੱਕਰ 'ਚ
ਤੇ ਫੜ ਲੈ ਬੂਨੀ, ਫੜ ਲੋ ਨੀ ਮੇਰੀ ਧੀ ਨੂੰ। ਬੂਨੀ, ਕੀ ਹੋ ਗਿਆ? ਮੈਂ ਫੜ ਲਾ ਵੇ ਬੂਆ ਤਾਂ ਟੈਸਟ ਤੇ ਚੜਦੀ ਆ ਵੇ। ਬੂਆ ਫੜ ਲਾ ਪੁੱਤ।
ਇਹ ਨਹੀਂ ਕਾਬੂ ਆਉਂਦੀ ਬੱਗੀ ਜੀ।
ਜੇ ਚਲਾ ਲਿਆ ਨਾ ਫੇਰ ਕੀ ਹੋਊਗਾ?
ਓਏ ਥੱਲੇ ਉੱਤਰ ਜਾ ਓਏ।
ਆ ਜਾ ਪੁੱਤ।
ਜਲੂਸ ਕੱਢ ਦੇ ਸਾਡਾ ਉਰੇ, ਚਲ ਆ ਥੱਲੇ।
ਥੋੜੀ ਸਾਗਰ ਦੀ ਪਹਿਲਾਂ ਸਾਗਰ ਨੇ ਸਾਰੇ punjab ਦਾ ਦਿਮਾਗ ਖਾ ਲਿਆ।
ਇਹ ਤਾਂ ਦਿਮਾਗ ਖਾਲਿਆ ਪਿਆ। ਨੀ ਫੜ ਲਾ ਨੀ।
ਓ ਮਾਤਾ, ਇਹਨੂੰ ਸਮਝਾ ਲੈ, ਮੈਂ ਟੰਬੇ ਫੇਰੂਗਾ।
ਮੈਂ ਸਮਝਾ ਲਾ, ਇਹ ਤਾਂ ਕਸੂਰ ਇਹਨੇ ਪੱਟੀ ਆ ਮੇਰੀ ਧੀ।
ਓਏ ਮਾਤਾ, ਤਾਂ ਮੇਰੇ ਪੱਟੀ ਗਈ, ਇੰਨੇ ਸਾਲਾਂ ਚ ਜਵਾਖੜੀ ਕੀ ਪੱਟ ਲੂਗੀ ਇਹਨੂੰ?
ਹੁਣ ਭੱਜ ਕੇ ਦਿਖਾ, ਦਿਖਾ ਭੱਜ ਕੇ।
ਉਹ ਦੇਖ, ਸੱਚੀ ਡਿਕਾ ਗਈ ਕਿਤੇ ਥੱਲੇ ਆ ਜੀ। ਓਏ ਇੱਧਰ ਆ ਜਾ।
ਹਾਸੀ ਨਿਕਲ ਗਈ।
ਆ ਗੱਡੀ ਆ ਗਈ ਮੇਰੀ।
ਕਹਿੰਦਾ ਸੱਚੀ ਨੇ ਕਿਤੇ ਘਰ
ਓਏ ਲੰਘ ਜਾ, ਲੰਘ ਜਾ ਬਾਈ, ਇਹ ਤਾਂ ਪਾਗਲ ਹੈ।
ਤੇਰੇ ਹਾਏ ਮੈਂ ਮਰ ਗਈ।
ਫੜ ਜਾ।
ਇਹ ਕਿਉਂ ਗੁੱਤ ਫੜਦਾ ਹੈ ਇਹਨੂੰ? ਕਿਤੇ ਡਾਕਟਰ ਕੋਲ ਲੈ ਜਾ।
ਬੇਬੇ ਅੱਜ ਭੂਤ ਬਾਤ ਆ, ਤੂੰ ਖੜ ਜਾ।
ਤੈਂ ਪੱਟੀ ਆ ਮੇਰੀ ਧੀ, ਤੈਂ ਪੱਟੀ ਆ।
ਬੇਬੇ ਨੂੰ ਮੈਂ ਹੀ ਫੜਦਾ। ਚੱਲ ਇੱਧਰ, ਚੱਲ ਇੱਧਰ। ਮੈਂ ਤਾਂ ਕਹਿੰਦਾ ਸੀ ਤੇਰੀ ਮਾਂ ਸਾਹਮਣੇ ਤੇਰਾ ਕੀ ਹੱਥ ਚੱਕਣਾਗਾ ਤੇਰੇ ਤੇ।
ਨਾ ਇਹਦਾ ਕੀ ਕਸੂਰ ਆ ਵੇ? ਤੂੰ ਕਿਸੇ ਡਾਕਟਰ ਕੋਲੇ ਲੈ ਜਾ।
ਇਹ ਬੇਬੇ ਇੰਨਾ ਦਾ ਜਲੂਸ ਕੱਢ ਰਹੀ ਆ, ਦੇਖ ਲਓ ਖੜ ਖੜ ਦੇਖਦੇ ਨੇ।
ਨਾ ਇਹਨੇ ਪੱਟੀ ਐ, ਇਹਨੇ ਪੱਟੀ ਆ ਮੇਰੀ ਧੀ।
ਚੱਲ ਚੱਲ,
ਕੋਈ ਨਾ, ਤੇਰਾ ਬਦਲਾ ਲੈ ਕੇ ਛੱਡੂੰਗੀ ਮੈਂ। ਚੱਲ
ਆ ਜਾ, ਆ ਜਾ,
ਉਹ ਵਿਚਾਰੀ ਉਂਝ।
ਆ ਜਾ, ਆ ਜਾ।
ਉਧਰ ਹੀ ਉਹ ਤੇ ਕਨਫਿਊਜ਼ ਹੋਈ ਪਈ ਹੈ ਵੀ ਇਹ ਕੀ ਹੋ ਗਿਆ।
ਚੱਲ ਚੱਲ, ਬੈਠ ਪੁੱਤ, ਸਾਂਸ ਬੈਠ।
ਇਹ ਉਹਨੂੰ ਭਜਾਉਣ ਲਈ ਭਾਵੇਂ ਏਦਾਂ ਕਰਦੀ।
ਐ ਨਾ ਕਰ ਮੇਰੀ ਧੀ।
ਲੱਗਦਾ ਤਾਂ ਇਦਾਂ ਦਾ ਹੀ।
ਮੇਰੇ ਐਂ ਕਰਦੀ ਆ ਬੇਬੇ ਤਾਂ ਰੋਜ਼ ਹੀ।
ਵੇ ਅੱਗੇ ਤਾਂ ਕਿਤੇ ਕੀਤਾ ਨਹੀਂ ਤੇ ਐਡੀ ਹੋ ਕੇ ਆਈ ਆ ਮੇਰੇ ਕੋਲੇ, ਐਡੀ ਹੋ ਕੇ ਆਈ ਆ ਮੇਰੇ ਕੋਲੇ।
ਕਾਨੂੰ ਨਹੀਂ ਕੀਤਾ, ਮੈਨੂੰ ਪਤਾ ਮੇਰੀ ਜਾਨ ਕਿਵੇਂ ਪੂਰੀ ਕਰ ਦਿੱਤੀ ਹੈ।
ਕਹਿੰਦੀ ਪਾ
ਨਹੀਂ ਤੈਨੂੰ ਤਾਂ ਚੱਕਰ ਆਉਣਾ ਹੀ ਸੀ। ਤੂੰ ਬੈਠ, ਖੜੀ ਹੋ ਪਹਿਲਾਂ। ਤੂੰ ਬੈਠੀ ਹੋ, ਚੱਚਰ ਜਿਹਾ ਨਾ ਕਰਨ ਵਾਲੇ। ਤੂੰ ਬੈਠ ਉਰੇ।
ਉਹਨੇ ਅੱਗੇ ਉਹ ਤੇ ਲੰਮੇ ਪਈ ਬੇਬੇ।
ਬਹਿ ਜਾ, ਬਹਿ ਜਾ, ਚੱਕ ਦੂੰ ਮੈਂ। ਬਹਿ ਜਾ, ਬਹਿ ਜਾ,
ਮੈਂ ਤਾਂ ਗੋਹਾ ਸਿਰ 'ਚ ਮਲ ਦੂੰ। ਭੈਣ ਦੇ ਯਾਰ ਦੀ, ਤੇਰਾ ਗੋਹੇ ਪਿੱਛੇ ਦਿਮਾਗ ਖਰਾਬ ਹੋ ਗਿਆ।
ਬਹਿ ਜਾ। ਤੂੰ ਚੁੱਪ ਕਰ ਜਾ ਕੁੜੀਏ,
ਹਾਏ ਰੱਬਾ।
ਇਹ ਬੇਬੇ ਸਾਰਾ ਦਿਨ ਗੋਹੇ ਗੋਹੇ ਕਰੀ ਜਾਂਦੀ ਐ, ਇਹਨੂੰ ਆਪਦੇ ਬੰਦੇ ਦਾ ਤਾਂ ਫਿਕਰ ਨਹੀਂ ਹੈਗਾ।
ਐ ਚੱਕ ਨਾ ਕਰ, ਬੈਠ ਉਰੇ। ਬੇ ਤੂੰ ਗੱਲ ਸੁਣ ਮੇਰੀ, ਉਰੇ ਬਹਿ ਕੇ ਪੁੱਤ, ਤੂੰ ਵੀ ਬਹਿ ਜਾ।
ਹਾਏ ਮੇਰੇ ਤਾਂ ਦਿਮਾਗ ਨੂੰ ਗਰਮੀ ਚੜ੍ਹ ਗਈ।
ਤੇਰੇ ਗੋਲਾ ਵੱਜ ਗਿਆ ਤੇਰੇ, ਗਰਮੀ ਕੀ ਚੰਗੀ ਮੈਨੂੰ।
ਆਪਦੀ ਮਾਂ ਤੇ ਰੱਖ ਲੈ।
ਦੱਸ ਨੀ ਕੁੜੀਏ, ਕੀ ਕੀਤਾ ਇਹਨੂੰ? ਨਹੀਂ ਮੈਂ ਤਾਂ ਲੇਡੀ ਪੁਲਿਸ ਹੁਣੀ ਮੰਗਾਉਣੀ ਐ।
ਡੀ ਪੁਲਿਸ, ਮੈਨੂੰ ਲੱਗਦਾ ਕੰਮ ਵੱਧ ਗਿਆ। ਹੁਣ ਕੀ ਕਰਾਂ ਮੈਂ? ਮਾਸੀ, ਤੂੰ ਮੇਰੀ ਗੱਲ ਦਾ ਯਕੀਨ ਕਰ, ਮੈਂ ਸੱਚੀ ਕੁਛ ਨਹੀਂ ਕੀਤਾ।
ਇਹਨੇ ਕਾਹਨੂੰ ਕੀਤਾ ਮਾਤਾ, ਕੰਮ ਤਾਂ ਕਿਸੇ ਹੋਰ ਤੇ ਹੋ ਗਿਆ।
ਕੁੜੀਏ ਟਿਕ ਕੇ ਬਹਿ ਜਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਨਾ ਤੈਨੂੰ ਫੇਰ ਜਾਣ ਦੇਉ। ਨਾਲ ਪੁੱਤ ਤੂੰ ਕੀ ਕਹਿੰਦਾ ਸੀ?
ਕੁਛ ਨਹੀਂ ਬੇਬੇ, ਉਹ ਮੈਂ ਤਾਂ ਐਂ ਕਹਿੰਦਾ ਸੀ ਵੀ ਇਹਨੂੰ ਆਪਾਂ ਕਿਸੇ ਸਿਆਣੇ ਨੂੰ ਨਾ ਦਿਖਾ ਲਈਏ, ਮੈਨੂੰ ਲੱਗਦਾ ਇਹਨੂੰ ਕੋਈ ਕਸਰ ਕੁਸਰ ਹੋ ਗਈ।
ਬੇ ਸਿਆਣੇ ਕੀ ਬੇ ਪੁੱਤ, ਕੋਈ ਕਸਰ ਨਹੀਂ, ਕਿਸੇ ਡਾਕਟਰ ਡਾਕਟਰ ਨੂੰ ਦਿਖਾ ਲੈ, ਮੈਂ ਤਾਂ ਕਹਿਣੀ ਹੈਗੀ।
ਚੱਲ ਨੀ, ਚੱਕ ਗੋਹਾ ਚੱਲ ਕੇ ਚੱਲ ਕਹਿ ਕੇ ਮੈਂ ਤੇਰੀ ਤੜਕੇ ਆ ਜਾਨੀ ਐ।
ਡਾਕਟਰ ਨੂੰ ਦਿਖਾ ਕੇ ਤਾਂ ਪੰਗਾ ਪਿਆ ਇਹ।
ਬੇ ਅੱਗੇ ਤਾਂ ਪੁੱਤ ਕਿਤੇ ਕੁਛ ਕਰੇ ਹੀ ਨਹੀਂ ਕਿਹਾ ਜਾ।
ਚੱਲ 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 ਚੱਲ, ਖੜੀ ਹੋ, ਖੜੀ ਹੋ, ਖੜੀ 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 ਹੋ, ਖੜੀ ਖੜੀ, ਚੱਕ ਚੱਕ।
ਕਿੱਥੇ ਚੱਲ, ਕਿੱਥੇ ਚੱਲ? ਮੈਂ ਨਹੀਂ, ਮੈਂ ਕਹਿੰਦੀ ਆਪਦੀ ਮਾਂ ਨੂੰ ਕਹਿ।
ਮੈਂ ਤਾਂ ਕਹਿੰਦਾ ਚਕਾ ਇਹਨੂੰ, ਚਕਾ ਇਹਨੂੰ ਗੋਹਾ।
ਅੱਜ ਤੇਰੀ ਜੁੱਤੀ ਲਿਬੜ ਗਈ ਬਾਈ
ਮੇਰੀ ਨਾ ਤਾਂ ਮੇਰੀ ਜੁੱਤੀ ਦਾ ਕੀ ਹੈ, ਚੱਕ ਗੋਹਾ, ਚਕਾ ਚਕਾ ਚਕਾ।
ਮੈਂ ਮੈਂ ਕੀ ਨੌਕਰਾਣੀ ਰੱਖੀ
ਨੀ ਤੈਂ ਹੀ ਕਰਨਾ ਨੇ।
ਏ ਬੇਬੇ, ਪਹਿਲਾਂ ਮੈਨੂੰ ਇੱਕ ਗੱਲ ਦੱਸ, ਤੂੰ ਚੁੱਪ ਹੋ ਜਾ, ਮਾਰੂੰਗਾ।
ਨਹੀਂ ਜਾਂਦੀ ਹੈ ਦੇਖੋ।
ਬੇਬੇ, ਆ ਕੀ ਇਹਨੂੰ ਤੂੰ ਇੱਥੇ ਕਿਹੜੇ ਪੇਕਿਆਂ ਦੇ ਕੰਮ ਕਰਾਉਂਦੀ ਨੇ?
ਗਾਂ ਤੂੰ ਕਿਸੇ ਦੇ ਘਰ ਸੋਚ ਸਮਝ ਕੇ ਜਾਈ।
ਸਾਰਾ ਦਿਨ ਗੋਹਾ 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 ਕਰੀ ਜਾਂਦੀ ਐ।
ਖਾਸ ਕਰ ਗੋਹੇ ਵਾਲਿਆਂ ਦਾ।
ਮੈਨੂੰ ਲੱਗਦਾ ਇਹਦੇ ਦਿਮਾਗ 'ਚ ਵੀ ਗੋਹਾ ਭਰਿਆ ਪਿਆ।
ਕਦੀ ਕਦੀ ਐਵੇਂ ਵੀ ਹੋ ਜਾਂਦੀ ਹੈ।
ਇਹਨੇ ਤਾਂ ਮੇਰੀ ਵੀ ਮੱਤ ਮਾਰਤੀ। ਇਹਦਾ ਮਾੜਾ ਟਾਈਮ ਸੀ ਜਦੋਂ ਮੈਂ ਇਹਦੇ ਨਾਲ ਵਿਆਹ ਕਰਾ ਲਿਆ।
ਬੇ ਕਾਹਨੂੰ ਮੱਤ ਮਾਰੀ ਐ ਬੇ? ਤਾਂ ਬਹੁਤ, ਮੇਰੀ ਗੱਲ ਸੁਣ ਲੈ ਪੁੱਤ, ਤਾਂ ਬਹੁਤ ਤੀ ਮੇਰੀ ਧੀ ਲਾਇਕ ਖਬਰਾਂ ਛੋਡੇ ਘਰੇ ਆ ਕੇ ਕੀ ਹੋ ਗਿਆ ਇਹਨੂੰ।
ਲੈ ਕੇ ਜੇ ਲੈ ਕੇ ਫਿਰ ਨਲਾਇਕ ਕਿਹਨੂੰ ਕਹਿੰਦੇ ਨੇ?
ਚੱਲ ਬੈਠ ਪੁੱਤ।
ਬਈ ਆ ਦੇਖੋ, ਮੇਰੇ ਤੋਂ ਹੋ ਗਈ ਗਲਤੀ ਜਿਹੜਾ ਮੈਂ ਆ ਗਈ। ਮੈਂ ਚੱਲੀ ਆਪਦੇ ਘਰੇ, ਮੈਨੂੰ ਕਰ ਦੋ ਮਾਫ।
ਕੀ ਹੋ ਗਿਆ? ਕਿੱਥੇ? ਬਹਿ ਜਾ ਇੱਥੇ, ਬਹਿ ਜਾ।
ਆਪਦੀ ਮਾਂ ਨੂੰ ਬਿਠਾ।
ਮੈਂ ਤਾਂ ਬੈਠੀ ਨੀ।
ਕੁੜੀਏ ਜਾ, ਤੂੰ ਘਰੇ ਜਾ, ਜਾ ਜਾ ਬਈ। ਜੇ ਕੋਈ ਗੱਲ ਬੇਬੇ, ਜੇ ਕੋਈ ਗੱਲ ਮੇਰੀ ਗੱਲ,
ਨਾ, ਮੈਂ ਨੀ ਆਈ ਨੀ, ਮੈਂ ਜਾਣ ਦਿੰਦੀ। ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਛੱਡ ਉੱਥੇ ਬਿਠਾ ਇਹਨੂੰ।
ਉਹ ਬੇਬੇ ਦੁੱਧ ਪਾਣੀ ਆਪਣਾ ਸਾਰਾ ਆਪਣੇ ਘਰੇ ਵਾਧੂ ਹੈ, ਫੇਰ ਕਰ ਲਾਂਗੇ।
ਹਾਂ,
ਇਹਨੂੰ ਜਾ ਲੈਣ ਦੇ, ਆਪਾਂ ਬੈਠ ਕੇ ਗੱਲ ਕਰਦੇ ਹਾਂ।
ਇੱਥੇ ਬੈਠ।
ਤੈਨੂੰ ਮੈਂ ਸਮਝਾਉਣਾ ਕੀ ਗੱਲ ਹੈ, ਮੈਂ ਸਮਝਾ ਦੂੰਗਾ।
ਚੱਲ ਫਿਰ ਤੂੰ ਸਮਝਾ ਮੈਨੂੰ। ਚੱਲ ਬੈਠ ਪੁੱਤ,
ਤੂੰ ਜਾ ਕੁੜੀਏ ਜਾ।
ਠੀਕ ਹੈ।
ਹਾਂ ਪੈਰੀਆ ਤੋਂ ਲੱਗ ਤੂੰ ਮੈਂ
ਵਿਚਾਰਾ ਬੈਠ ਜਾਂਦਾ।
ਉਹ ਭੱਜ ਗਈ।
ਤੂੰ ਬੈਠ ਬੈਠ।
ਬੇਬੇ ਬਚਾ ਲੈ ਇਹਨੂੰ ਮੇਰੇ ਤੋਂ, ਫਿਰ ਨਾ ਕਹੀਂ।
ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ।
ਨਹੀਂ, ਹਾਂ ਬੇ ਮੁੰਡਿਆ, ਹੁਣ ਤੂੰ ਦੱਸ ਮੈਨੂੰ ਵੀ ਕੀ ਗੱਲ ਹੈਗੀ।
ਬੇਬੇ, ਮੈਨੂੰ ਤਾਂ ਐਂ ਲੱਗਦਾ ਹੈ, ਇਹਨੂੰ ਨਾ ਕੋਈ ਟੀਕਾ ਇਲੈਕਸ਼ਨ ਕਰ ਗਿਆ, ਬਿਮਾਰ ਸੀ, ਇਹਨੂੰ ਟੀਕਾ ਲਵਾ ਕੇ ਲਿਆਂਦਾ ਸੀ, ਇਹਨੂੰ ਆਰਾਮ ਰੂਮ ਕਰਾਈਏ, ਫਿਰ ਕੀ ਪਤਾ ਠੀਕ ਹੋ ਜੇ ਇਹ।
ਚੱਲ ਫਿਰ ਉਹ ਡਾਕਟਰ ਕੋਲ ਚੱਲ ਯਾਰ, ਨੇ ਟੀਕਾ ਲਾਇਆ, ਉਹਨੂੰ ਪੁੱਛੀਏ ਵੀ ਕਾਹਦਾ ਟੀਕਾ ਲਾਇਆ ਉਹਨੇ।
ਮੁੱਕ ਗਈ ਹੈ।
ਬਹੁਤ ਵਧੀਆ, ਬਹੁਤ ਮਜ਼ੇਦਾਰ ਤੇ।
ਨਹੀਂ, ਉਹ ਵਿਚਾਰੀ ਜਿਹੜੀ ਗਰੀਬਣੀ ਆ।
ਆਹੋ, ਆਏ ਤੇ ਤੋਬਾ, ਉਹਦਾ ਸੱਚੀ ਮੈਂ ਤੇ ਇਹ ਸੋਚਿਆ ਉਹਦੇ ਦਿਲ ਤੇ ਕੀ ਬੀਤਦੀ ਹੋਊ ਉਸ ਟਾਈਮ ਤੇ, ਕੀ ਬਣਿਆ ਮੇਰੇ
ਹੋਰ ਕੀ ਮੇਰੇ ਨਾਲ ਕੀ ਬਣਿਆ।
ਉਹ ਨਾਲ ਆ ਵੀ ਕੱਲੀ ਗਈ, ਨਾਲ ਕੋਈ ਹੋਰ ਵੀ ਨਹੀਂ।
ਨਾਲ। ਕੱਲੇ ਗਏ ਹੈ, ਇੱਕ ਏਡੇ ਪਿੰਡ ਚੋਂ ਲੱਭਦੀ ਲੱਭਾਂਦੀ ਕਿਸੇ ਰੇਹੜੀ ਵਾਲੇ ਨਾਲ ਬਹਿ ਕੇ ਉੱਥੇ ਤੱਕ ਪਹੁੰਚੀ ਵਿਚਾਰੀ, ਤੇ ਉੱਤੋਂ ਵੇਖੋ ਜਿਹੜੀ ਉਹਦੇ ਨਾਲ ਹੋਈ।
ਲੱਭਾਂ ਦੀ ਧੱਕੀ ਹਾਰੀ।
ਨਹੀਂ ਤੇ ਐਂਡ ਤੇ ਵਿਚਾਰੀ, ਐਂਡ ਤੇ ਜਿਹੜੀ ਉਹ ਵਿਚਾਰੀ ਨੂੰ ਕਹਿੰਦੀ ਚੁੱਕ ਗੋਹਾ ਚ।
ਪਾਣੀ ਲੈਣ ਗਈ, ਚੁੱਪ ਕਰ। ਜਿਹੜੀ ਉੱਥੇ ਬੈਠੀ ਤੇ ਕਹਿੰਦੀ ਸੀ ਮੈਨੂੰ ਬੜੀ ਸ਼ਾਨ ਆਉਂਦੀ, ਉਹਨੂੰ ਕਹਿੰਦੀ ਚੁੱਪ ਕਰ।
ਓਏ ਰੱਬਾ, ਸੱਚੀ ਵੀ ਵੈਸੇ ਹੱਦ ਨਹੀਂ ਹੋ ਗਈ। ਵੈਸੇ ਉਹਨਾਂ ਨੇ ਨਾ ਸਾਰੀ ਰਿਐਲਿਟੀ ਦੱਸੀ ਆ,
ਹਾਂ,
ਰਿਐਲਿਟੀ ਦੱਸ ਸਹੀ, ਹਾਂਜੀ।
ਰਿਐਲਿਟੀ ਦੱਸੀ, ਇੰਜ ਹੀ ਹੁੰਦਾ ਵਾ।
ਇੰਦਾ ਹੀ ਹੁੰਦਾ ਪਿਆ ਵਾਕਈ।
ਇੱਕ ਤੇ ਵਿਚਾਰੀ ਕਿਤੇ ਘਰ ਉਧਰੋਂ ਵੇਚ ਕੇ ਇੱਧਰ ਆ ਗਈ ਹੈ ਤੇ ਹਰ ਬੰਦਾ ਸੂਹਾ ਲੈਣ ਆ।
ਇੱਧਰ ਆ ਗਈ, ਸੂਹਾ ਲੈਣ ਆਉਂਦਾ। ਕੋਈ ਕਹਿੰਦੀ ਇਹਨੇ ਕਿਤਨੇ ਦੀ ਜਗ੍ਹਾ ਲੈ ਲਈ, ਕੋਈ ਕਹਿੰਦੀ ਹਾਏ, ਉਹ ਕਹਿੰਦੀ ਆਪਣੀ ਤਾਂ ਹੁਣ ਕਿਰਾਏ ਦੀ ਹੋਣੀ।
ਹਾਂ, ਕਿਰਾਏ ਤੋਂ ਨਹੀਂ, ਐਵੇਂ ਕਹਿੰਦੀ ਕਹਿੰਦੀ ਮੈਂ ਤੇ ਇੰਨਾ
ਕਿਰਾਏ ਦੀ ਹੋਣੀ ਹੈ ਇਹ, ਐਵੇਂ ਛੱਡਣ ਲਈ।
ਹਾਂ, ਬਿਜ਼ਨਸ ਆਂਦੀ ਨੇ ਪੁੱਛਿਆ ਹੀ ਹੈ ਕਿੱਥੇ ਤੱਕ ਪਹੁੰਚਿਆ ਤੇਰਾ ਬਿਜ਼ਨਸ?
ਬਿਜ਼ਨਸ ਗੋਹਿਆਂ ਨਾਲ ਕਰ ਲਿਆ। ਆਹੋ, ਕਹਿੰਦੀ ਇੰਨਾ ਕੁ ਬਿਜ਼ਨਸ ਕਰ ਲਿਆ, ਹੁਣ ਅੱਗੋਂ 2 ਕਿੱਲੇ ਪਹਿਲੀ ਹੋਰ ਲੈ ਲੈਣੇ।
2 ਕਿੱਲੇ ਲੈ ਲੈਣੇ। ਕਹਿੰਦੀ ਆਲੇ ਤਾਂ ਗੋਇਆ ਆ ਜਿਹੜੀ ਰੂੜੀ ਰੂੜੀ ਗੋਏ ਨਹੀਂ, ਪਿੰਡ ਚ ਰੂੜੀ ਤੇ ਉਹਨੂੰ ਕਹਿੰਦੇ ਜਿਹੜੇ ਸਾਰੇ ਹੀ ਉੱਥੇ ਸਿੱਟਦੇ ਗੰਦ।
ਰੂੜੀ ਵੇਚ ਕੇ, ਰੂੜੀ ਵੇਚ ਕੇ ਤੇ ਕਿੱਲੇ ਲੈਣਾ।
ਕਹਿੰਦੀ ਨਹੀਂ ਆ ਵੇਚ ਕੇ ਮੈਂ 2 ਕਿੱਲੇ ਜ਼ਮੀਨ ਦੇ ਲੈ ਲੈਣੇ।
ਕਹਿੰਦੀ ਜਿਹੜੀ ਜ਼ਮੀਨਾਂ ਵਾਲੇ ਨੂੰ ਲੈ ਕੇ ਜਾਂਦੇ ਹੁੰਦੇ ਨੇ।
ਉਹ ਲੈ ਕੇ ਜਾਂਦੇ।
ਬਾਕੀ ਨਾ ਵਧੀਆ ਸੀ। ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ।
ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ ਚ, ਰੱਬ ਰਾਖਾ।
ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਰੱਬ ਰਾਖਾ।